ਫਿਲੌਰ ਇਲਾਕੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਾਰਨ ਪੁਲਿਸ ਪ੍ਰਸ਼ਾਸਨ ਦੀ ਰਾਤਾਂ ਦੀ ਨੀਂਦ ਉੜੀ ਹੋਈ ਸੀ। ਪੁਲਿਸ ਨੇ ਇਨ੍ਹਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ 2 ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਸੱਦੀ ਗਈ ਪ੍ਰੈਸ ਮਿਲਣੀ ਮੌਕੇ ਡੀਐਸਪੀ ਫਿਲੌਰ ਸਿਮਰਨਜੀਤ ਲੰਗ ਨੇ ਦੱਸਿਆ ਕਿ ਥਾਣਾ ਮੁਖੀ ਫਿਲੌਰ ਨੀਰਜ ਕੁਮਾਰ ਦੀ ਪੁਲਿਸ ਟੀਮ ਦੇ ਏਐਸਆਈ ਵਿਜੇ ਕੁਮਾਰ ਨੇ ਪਵਿੱਤਰ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਪਿੰਡ ਅਪਰਾ ਅਤੇ ਨਿੱਕੀ ਸਿੰਘ ਉਰਫ ਰੈਂਕੀ ਪੁੱਤਰ ਲਾਲ ਚੰਦ ਵਾਸੀ ਸੁਭਾਸ਼ ਨਗਰ ਬਸਤੀ ਜੋਧੇਵਾਲ ਲੁਧਿਆਣਾ ਨੂੰ ਗ੍ਰਿਫਤਾਰ ਕਰਕੇ ਇਨ੍ਹਾਂ ਕੋਲੋਂ ਖੋਹ ਕੀਤੇ ਸਮਾਨ ਇੱਕ ਚੈਨੀ, ਪੈਸੇ ਅਤੇ ਦਾਤਰ ਬਰਾਮਦ ਕਰਕੇ ਮੁਕੱਦਮਾ ਨੰਬਰ 337 ਦਰਜ ਰਜਿਸਟਰ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਵਾਰਦਾਤਾਂ ਵਿੱਚ ਵਿਅਕਤੀਆਂ ਨੂੰ ਮਸ਼ਮੂਲੀਅਤ ਸਾਹਮਣੇ ਆਈ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੋਨਾਂ ਨਸ਼ਾ ਕਰਨ ਦੇ ਆਦੀ ਹਨ, ਨਸ਼ੇ ਦੀ ਪੂਰਤੀ ਲਈ ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਹਨ। ਉਨ੍ਹਾਂ ਨੇ ਦੱਸਿਆ ਕਿ ਗੈਂਗ ਦੇ ਮੁਖੀ ਰਣਧੀਰ ਸਿੰਘ ਉਰਫ ਵੀਰਾ ਦੀ ਭਾਲ ਚੱਲ ਰਹੀ ਹੈ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਪਿਛਲੇ ਮਹੀਨੇ ਕੁ ਤੋਂ ਜੀ ਇੱਥੇ ਫਿਲੌਰ ਜਿਹੜਾ ਮੇਨ ਹਾਈਵੇ ਹੈ, ਇਹਦੇ ਉੱਤੇ ਇੱਕ ਜਿਹੜਾ ਗਰੋਹ ਸੀ ਕਾਫੀ ਸਰਗਰਮ ਹੋਇਆ ਸੀਗਾ ਲੁੱਟਾਂ ਖੋਹਾਂ ਵਾਲਾ, ਤੇ ਕਾਫੀ ਜ਼ਿਆਦਾ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧ ਰਹੀਆਂ ਸੀ। ਉਹਨੂੰ ਅੱਜ ਸਕਸੈਸਫੁਲੀ ਸਾਡੀ ਐਸਐਚਓ ਫਿਲੌਰ ਦੀ ਟੀਮ ਨੇ ਅੱਜ ਨੈਬ ਕੀਤਾ ਹੈ, ਜਿਹਦੇ ਚ ਦੋ ਜਿਹੜੇ ਮੈਂਬਰ ਨੇ ਗਰੋਹ ਦੇ ਸਾਨੂੰ ਮਿਲੇ ਨੇ। ਤੇ ਮੁੱਢਲੀ ਤਫਤੀਸ਼ ਦੇ ਵਿੱਚ ਸਾਡੇ ਸਿਰਫ ਫਿਲੌਰ ਥਾਣੇ ਦੇ ਪਿਛਲੇ ਮਹੀਨੇ ਵਿੱਚ ਦਰਜ ਪੰਜ ਮੁਕੱਦਮੇ ਉਹਨਾਂ ਦੇ ਵਿੱਚ ਟਰੇਸ ਹੋ ਚੁੱਕੇ ਨੇ। ਇਹ ਤੋਂ ਬਿਨਾਂ ਅਜੇ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, 20 ਤੋਂ 25 ਕੇਸ ਹੋਰ ਸਾਨੂੰ ਆਸ ਹੈ ਇਹਦੇ ਵਿੱਚ ਸਾਡੇ ਜਿਹੜੇ ਵੱਖ-ਵੱਖ ਬਾਕੀ ਥਾਣਿਆਂ ਦੇ, ਉਹ ਵੀ ਸਾਡੇ ਇਹਦੇ ਵਿੱਚ ਟਰੇਸ ਹੋ ਜਾਣਗੇ।
ਕੋਈ ਬਰਾਮਦਗੀ ਵਗੈਰਾ ਸਰ?
ਬਰਾਮਦਗੀ ਇਹਦੇ ਵਿੱਚ ਅਸੀਂ ਜਿਹੜੇ ਇਹਨਾਂ ਦੇ ਮੁੱਢਲੀ ਵੈਪਨ ਜਿਹੜੇ ਯੂਜ਼ ਕਰਦੇ ਸੀਗੇ ਉਹਦੇ ਵਿੱਚ ਇਹ ਕ੍ਰਾਈਮ ਨੂੰ ਆਪਣੇ ਨੂੰ ਅੰਜਾਮ ਦੇਣ ਦੇ ਲਈ, ਉਹਨਾਂ ਦੀ ਦਾਤਰ ਹੈ ਜਿਹੜੀ ਉਹ ਰਿਕਵਰ ਕਰ ਚੁੱਕੇ ਹਾਂ ਅਸੀਂ। ਬਾਕੀ ਜਿਹੜੀ ਲੁੱਟਾਂ ਖੋਹਾਂ ਦੇ ਵਿੱਚ ਜਿਹੜੀ ਸਮੱਗਰੀ ਇਹਨਾਂ ਨੇ ਕਰੀ ਆ, ਉਹਦੀ ਰਿਕਵਰੀ ਦੀ ਪ੍ਰੋਸੈਸ ਅਜੇ ਜਾਰੀ ਹੈ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਇਹਨਾਂ ਦੇ ਵਿੱਚੋਂ ਜਿਹੜੇ ਇੱਕ ਮੈਂਬਰ ਇਹਨਾਂ ਦਾ ਜੋਧੇਵਾਲ ਬਸਤੀ ਲੁਧਿਆਣੇ ਤੋਂ ਹੈ ਤੇ ਇੱਕ ਇੱਥੇ ਨੇੜੇ ਟਾਊਨ ਅਪਰਾ ਹੈ, ਉੱਥੇ ਦਾ ਹੈ। ਇੱਕ ਜਿਹੜਾ ਇਹਨਾਂ ਦਾ ਮੇਨ ਸਰਗਨਾ ਹੈ ਉਹ ਰਣਧੀਰ ਧੀਰਾ, ਉਹ ਵੀ ਆਪਣਾ ਲੁਧਿਆਣੇ ਏਰੀਏ ਦਾ ਹੈ। ਉਹ ਹਜੇ ਭੱਜਿਆ ਹੋਇਆ ਹੈ ਤੇ ਲੁੱਟ ਦਾ ਵੀ ਜਿਹੜਾ ਜ਼ਿਆਦਾਤਰ ਸਮਾਨ ਹੈ ਉਹਦੇ ਕੋਲ ਲੁਕੋਇਆ ਹੋਇਆ ਹੈ।
ਸਰ, ਚੋਰੀ ਦਾ ਮਾਲ ਕਿੱਥੇ ਸੇਲ ਆਊਟ ਕਰਦੇ ਨੇ?
ਇਹ ਜਿਹੜੇ ਆਲੇ ਦੁਆਲੇ ਕੁਝ ਕਬਾੜੀਏ ਨੇ, ਉਹਨਾਂ ਨੂੰ ਇਹ ਆਪਣਾ ਤੋੜ ਭੰਨ ਕੇ ਉੱਥੇ ਜਾ ਕੇ ਸੇਲ ਕਰ ਦਿੰਦੇ ਸੀਗੇ।
ਰਾਉਂਡ ਅਪ ਕੀਤਾ ਸਰ ਤੁਸੀਂ?
ਉਹਦੀ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ, ਜਿਹੜੀ ਜਿਹੜੀ ਜਗ੍ਹਾ ਤੇ ਇਹ ਅੱਗੇ ਸੇਲ ਕਰਦੇ ਸੀ ਉਹਨਾਂ ਨੂੰ ਅੱਗੇ ਨੋਮੀਨੇਟ ਕਰਕੇ ਅਸੀਂ ਤਫਤੀਸ਼ 'ਚ ਲੈ ਕੇ ਆਵਾਂਗੇ।
ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ?
ਇਹਦੇ ਵਿੱਚ ਪਿਛਲੇ ਸਿਰਫ, ਮੈਂ ਜਿਵੇਂ ਦੱਸ ਰਿਹਾ, ਪਿਛਲੇ ਸਿਰਫ ਇੱਕ ਮਹੀਨੇ ਦੇ ਵਿੱਚ ਪੰਜ ਮੁਕੱਦਮੇ ਤਾਂ ਸਿਰਫ ਫਿਲੌਰ ਥਾਣੇ ਦੇ ਇਹਦੇ ਵਿੱਚ ਸਾਡੇ ਟਰੇਸ ਹੋ ਚੁੱਕੇ ਨੇ। ਇਹ ਤੋਂ ਬਿਨਾਂ ਕਾਫੀ ਅਜਿਹੀਆਂ ਵਾਰਦਾਤਾਂ ਨੇ ਜਿਹੜੇ ਜ਼ਿਆਦਾਤਰ ਲੋਕ ਪੁਲਿਸ ਕੋਲ ਰਜਿਸਟਰ ਨਹੀਂ ਸੀ ਕਰਾਉਂਦੇ। ਅਜਿਹੀਆਂ ਬਹੁਤ ਵਾਰਦਾਤਾਂ ਨੇ ਜਿਹੜੀਆਂ ਇਹ ਮੰਨੇ ਨੇ, 20 ਤੋਂ 25 ਜਿਹੜੀਆਂ ਇਹ ਵਾਰਦਾਤਾਂ ਸਿਰਫ ਫਿਲੌਰ ਏਰੀਆ ਦੀਆਂ ਮੰਨਦੇ ਨੇ।
ਕੋਈ ਲੀਡਰ ਹੈ ਜੀ?
ਸਰ
ਇਹਨਾਂ ਦਾ ਜ਼ਿਆਦਾ ਆਪਰੇਸ਼ਨਲ ਏਰੀਆ ਹਾਈਵੇ ਹੈ ਜੀ। ਇਹ ਹਾਈਵੇ ਦੇ ਉੱਤੇ ਹੀ ਜ਼ਿਆਦਾਤਰ ਵਾਰਦਾਤਾਂ ਨੂੰ ਅੰਜਾਮ।
ਕੀ ਰਿਮਾਂਡ ਲਿਆ ਗਿਆ ਫਿਰ?
ਇਹਨਾਂ ਦਾ 3 ਦਿਨ ਦਾ ਰਿਮਾਂਡ ਲਿਆ ਸੀ ਤੇ ਇਹਦੇ ਵਿੱਚ ਜਿਹੜੀ ਕੁਛ ਹੀ ਦਿਨ ਪਹਿਲਾਂ ਅਜੇ ਇੱਕ ਬਜ਼ੁਰਗ ਆਦਮੀ ਸੀਗਾ, ਉਹਦੀ ਸਕੂਟੀ ਸੀਗੀ ਐਕਟਿਵਾ, ਉਹ ਇਹ ਸੱਟ ਮਾਰ ਕੇ ਖੋਹ ਕੇ ਲੈ ਗਏ ਸੀ। ਉਹ ਕੇਸ ਵੀ ਸਾਡਾ ਇਹਦੇ ਵਿੱਚ ਟਰੇਸ ਹੋ ਗਿਆ। 2 ਦਿਨ ਪਹਿਲਾਂ ਇੱਥੇ ਸਿਲੰਡਰਾਂ ਦਾ ਕੰਮ ਕਰਦਾ ਸੀ ਮੁੰਡਾ, ਉਹਦੇ ਸਿਰ 'ਚ ਸੱਟ ਮਾਰੀ ਸੀਗੀ ਇਹਨਾਂ ਨੇ, ਉਹਦੇ ਤੋਂ ਪੈਸੇ ਖੋਹੇ ਸੀਗੇ, ਉਹ ਵੀ ਰਿਕਵਰ ਸਾਡਾ ਜਿਹੜਾ ਕੇਸ ਟਰੇਸ ਹੋ ਗਿਆ ਇਹਦੇ ਵਿੱਚ।
ਸਰ, ਜਿਹੜੇ ਪੁਲਿਸ ਕੰਪਲੇਂਟ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੀ ਸਾਰਿਆਂ ਨੂੰ ਅਪੀਲ ਹੈ ਜੀ, ਦੇਖੋ ਇੱਕ ਜਿਹੜਾ ਆਰੋਪੀ ਹੈ, ਇਹੋ ਜਿਹੇ ਜਿਹੜੇ ਜੁਰਮ ਕਰ ਰਿਹਾ, ਉਹਨੂੰ ਅਸੀਂ ਅਸਲ ਲੌਜੀਕਲ ਕੰਕਲੂਜਨ ਤੇ ਉਦੋਂ ਹੀ ਪਹੁੰਚਾ ਪਾਵਾਂਗੇ ਜਦ ਲੋਕ ਸਾਨੂੰ ਕੰਪਲੇਂਟ ਦੇਣਗੇ। ਜ਼ਿਆਦਾਤਰ ਕੀ ਹੁੰਦਾ ਹੈ, ਵਾਰਦਾਤ ਕਰਦੇ ਨੇ, ਪੁਲਿਸ ਨੂੰ ਲੋਕ ਇਨਫੋਰਮ ਨਹੀਂ ਕਰਦੇ। ਉਹਦਾ ਜਿਹੜਾ ਸਿੱਧਾ ਸਿੱਧਾ ਫਾਇਦਾ ਉਹ ਕ੍ਰਿਮੀਨਲ ਨੂੰ ਚਲਿਆ ਜਾਂਦਾ ਹੈ। ਉਹ ਜੇਲ੍ਹ ਦੇ ਵਿੱਚ ਤਾਂ ਹੀ ਪਹੁੰਚ ਪਾਊਗਾ ਜੇ ਸਾਡੇ ਕੋਲ ਉਹਦੀ ਕੋਈ ਦਰਖਾਸਤ ਆਊਗੀ। ਦੇਖੋ, ਇਹਦੇ ਲਈ ਵੱਖ-ਵੱਖ ਚੈਨਲ ਬਣੇ ਹੋਏ ਨੇ ਜੀ ਸੁਪਰਵਾਈਜ਼ਰੀ ਅਫਸਰਾਂ ਦੇ। ਸਿਰਫ ਇਸੀ ਗੱਲਾਂ ਕਰਕੇ ਲਗਾਏ ਜਾਂਦੇ ਨੇ ਕਿ ਕਿਸੇ ਵੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਪ੍ਰੋਬਲਮ ਦਾ ਫੇਸ ਨਾ ਕਰਨੀ ਪਵੇ ਥਾਣੇ। ਉਹਦੇ ਲਈ ਸਾਡੀ ਜੀ ਕਾਫੀ ਦੇਰ ਤੋਂ, ਜਿਵੇਂ ਤੁਹਾਨੂੰ ਦੱਸ ਰਿਹਾ, ਪਿਛਲੇ 20-25 ਦਿਨ ਤੋਂ ਜਿਹੜੀਆਂ ਲੁੱਟ ਵਾਰਦਾਤਾਂ ਸੀ ਬਹੁਤ ਜ਼ਿਆਦਾ ਵਧ ਗਈਆਂ ਸੀ ਤੇ ਸਾਡੀਆਂ ਵੱਖ-ਵੱਖ ਟੀਮਾਂ ਸੀ ਜਿਹੜੀਆਂ ਇਹਨਾਂ ਵਿੱਚ ਲੱਗੀਆਂ ਹੋਈਆਂ ਸੀਗੀਆਂ, ਜਿਹੜੇ ਮੌਕੇ ਤੇ ਅਸੀਂ ਲੁਕ ਛਿਪ ਕੇ ਅਸੀਂ ਐਂਬੂਸ਼ ਟਾਈਪ ਵੀ ਲਗਾਉਂਦੇ ਸੀਗੇ।
ਸਰ, ਹੁਣ ਕਿੰਨਾ ਕੁ?
ਇਹ ਤੋਂ ਬਿਨਾਂ ਜਿਹੜੀ ਟੈਕਨੀਕਲ ਹੈਲਪ ਹੈ, ਜਿਹੜੀ ਕੈਮਰੇ ਵਗੈਰਾ ਵੀ ਅਸੀਂ ਪਿਛਲੇ ਕਈ ਦਿਨਾਂ ਤੋਂ ਖੰਗਾਲ ਰਹੇ ਸੀਗੇ। ਉਹਦੇ ਵਿੱਚ ਜਿਹੜੀ ਸਾਡੀ ਇਨਵੈਸਟੀਗੇਸ਼ਨ 'ਚ ਪਹੁੰਚਦੇ ਪਹੁੰਚਦੇ ਅਸੀਂ ਇਹ ਕਨਕਲੂਜਨ ਤੇ ਪਹੁੰਚ ਕੇ ਇਹਨਾਂ ਨੂੰ ਜਿਹੜਾ ਫੜਿਆ।